ਸਭ ਤੋਂ ਅਹਿਮ ਖਬਰ, pratap singh bajwa ਜੋ ਕਿ ਪੇਸ਼ ਹੋ ਚੁੱਕੇ ਨੇ ਮੋਹਾਲੀ ਦੇ ਸਾਈਬਰ ਸੈੱਲ ਥਾਣੇ ਦੇ ਵਿੱਚ। ਮੋਹਾਲੀ ਦੇ ਸਾਈਬਰ ਸੈੱਲ ਥਾਣੇ ਬਾਜਵਾ ਦੀ ਪੇਸ਼ੀ ਹੋਈ ਹੈ, ਜਿਸ ਤੋਂ ਬਾਅਦ ਲਗਾਤਾਰ ਸਵਾਲ ਜਵਾਬ ਹੋਏ। ਸੀਐਮ ਮਾਨ ਨੇ ਇਸ ਦੌਰਾਨ ਫੇਰ ਪੁੱਛਿਆ ਕਿ ਕਿੱਥੇ ਕਿੱਥੇ ਪਏ ਨੇ ਬੰਬ, ਦੱਸ ਦੇਣ ਬਾਜਵਾ। ਕਾਂਗਰਸੀ ਆਗੂ ਬਾਜਵਾ ਦਾ ਹਾਈ ਕੋਰਟ ਰੁਖ ਵੀ ਕੀਤਾ ਹੈ ਤੇ ਉਹਨਾਂ ਨੇ ਆਪਣੀ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਸ ਨੂੰ ਖਾਰਜ ਕਰਵਾਉਣ ਦੇ ਲਈ ਹਾਈ ਕੋਰਟ ਦਾ ਰੁਖ ਕੀਤਾ ਹੈ। ਤੇ ਇਹ ਵੀ ਦੱਸ ਦਈਏ ਕਿ ਸਾਈਬਰ ਥਾਣੇ ਦੇ ਅੰਦਰ pratap bajwa ਅਤੇ ਉਹਨਾਂ ਦੇ ਵਕੀਲ ਹੀ ਸਿਰਫ ਅੰਦਰ ਉਹਨਾਂ ਨੂੰ ਐਂਟਰੀ ਮਿਲੀ ਤੇ ਬਾਕੀ ਜਿਹੜੇ ਸਾਰੇ ਕਾਂਗਰਸੀ ਸਨ, ਰਾਜਾ ਵੜਿੰਗ ਅਤੇ ਹੋਰ ਜਿਹੜੇ ਲੋਕ ਸਨ, ਉਹਨਾਂ ਨੂੰ ਬਾਹਰ ਹੀ ਰੋਕ ਲਿਆ ਗਿਆ। ਤਾਂ ਬਾਜਵਾ ਦਾ ਬਿਆਨ ਸੀ ਕਿ ਪੰਜਾਬ ਦੇ ਵਿੱਚ ਪੰਜਾਹ ਤੋਂ ਪਚਵੰਜਾ ਜਿਹੜੇ ਗ੍ਰੇਨੇਡ ਨੇ ਉਹ ਆਏ ਨੇ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਚੱਲ ਚੁੱਕੇ ਨੇ। ਬਾਜਵਾ ਨੂੰ ਉਹਨਾਂ ਚੰਡੀਗੜ੍ਹ ਸਥਿਤ ਰਿਹਾਇਸ਼ ਤੇ ਵੀ ਪੁੱਛਗਿੱਛ ਹੋਈ, ਜਿਸ ਤੋਂ ਬਾਅਦ ਸੀਐਮ ਮਾਨ ਦੇ ਵੱਲੋਂ ਸਵਾਲ ਚੁੱਕੇ ਗਏ। ਪੜਤਾਲ ਦੇ ਲਈ ਜਦ ਪਹੁੰਚਦੀ ਹੈ ਪੁਲਿਸ, ਬਾਜਵਾ ਤੋਂ ਸਵਾਲ ਜਵਾਬ ਕੀਤੇ ਗਏ, ਪਰ ਬਾਜਵਾ ਨੇ ਕੋਈ ਵੀ ਜਵਾਬ ਜਿਹੜੀ ਹੈ, ਜਿਹੜੀ ਜਾਣਕਾਰੀ ਹੈ ਤਾਂ ਨਹੀਂ ਦਿੱਤੀ। ਤੇ ਤੁਹਾਨੂੰ ਦੱਸ ਦਿੰਨੇ ਆ ਕਿ ਸੂਤਰਾਂ ਬਾਰੇ ਪੁੱਛਿਆ ਗਿਆ, ਪਰ ਉਹਨਾਂ ਨੇ ਨਾਮ ਨਹੀਂ ਦੱਸਿਆ। ਉਹਨਾਂ ਨੇ ਕਿਹਾ ਇੰਟੈਲੀਜੈਂਸ ਦੇ ਮੇਰੇ ਆਪ ਦੇ ਸੂਤਰ ਨੇ, ਮੈਂ ਨਹੀਂ ਦੱਸਾਂਗਾ। ਇਸ ਤਰੀਕੇ ਦੇ ਬਿਆਨ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਤੇ ਹੁਣ ਸਾਈਬਰ ਸੈੱਲ ਥਾਣੇ ਸੱਦਿਆ ਗਿਆ ਹੈ, ਜਿੱਥੇ ਉਹਨਾਂ ਦੀ ਪੇਸ਼ੀ ਹੋਈ ਹੈ ਤੇ ਪੁੱਛਗਿੱਛ ਕੀਤੀ ਜਾਵੇਗੀ, ਸੂਤਰਾਂ ਦੇ ਬਾਰੇ ਸਵਾਲ ਜਵਾਬ ਕੀਤੇ ਜਾਣਗੇ। ਤਾਂ ਬਾਜਵਾ ਦੀ ਪੇਸ਼ੀ ਨੂੰ ਲੈ ਕੇ ਲਗਾਤਾਰ ਸ਼ਬਦੀ ਵਾਰ ਹੋ ਰਿਹਾ ਹੈ। ਤਾਂ ਬਾਜਵਾ ਦੀ ਪੇਸ਼ੀ ਨੂੰ ਲੈ ਕੇ ਲਗਾਤਾਰ ਸ਼ਬਦੀ ਵਾਰ ਹੋ ਰਿਹਾ ਹੈ, ਜਿਸ ਤਹਿਤ ਹੁਣ pratap bajwa ਸਾਈਬਰ ਸੈੱਲ ਪੇਸ਼ ਹੋਣ ਦੇ ਲਈ ਪਹੁੰਚੇ, ਜਿਸ ਤੋਂ ਪਹਿਲਾਂ ਬਾਜਵਾ ਨੇ ਵੱਲੋਂ ਸਮੁੱਚੀ ਪੰਜਾਬ ਕਾਂਗਰਸ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਜਿਹੜੇ ਜਿੱਤੇ ਹੋਏ ਐਮਐਲਏ ਨੇ ਚਾਹੇ ਹਾਰੇ ਹੋਏ ਐਮਐਲਏ ਨੇ, ਸਮੁੱਚੀ ਕਾਂਗਰਸ ਜਿਹੜੀ ਹੈ ਉਹ ਚੰਡੀਗੜ੍ਹ ਵਿਖੇ ਇਕੱਠੀ ਹੁੰਦੀ ਹੈ, ਮੀਟਿੰਗ ਹੁੰਦੀ ਹੈ। ਮੀਟਿੰਗ ਤੋਂ ਬਾਅਦ pratap bajwa, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਜੋ ਵੱਡੇ ਨਾਮ ਨੇ ਕਾਂਗਰਸ ਦੇ, ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਸੀਐਮ ਮਾਨ ਤੇ ਤੰਜ ਕੱਸੇ ਤੇ ਜਿਸ ਤੋਂ ਬਾਅਦ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਉਹ ਮਾਨ ਸਰਕਾਰ ਦੀ ਹੱਕ ਦੇ ਵਿੱਚ ਆਏ ਨੇ, pratap bajwa ਤੇ ਉਹਨਾਂ ਨੇ ਵੀ ਤੰਜ ਕੱਸੇ ਨੇ। ਤਾਂ ਦੋਹਾਂ ਨੇ ਕੀ ਕੀ ਕਿਹਾ, ਪਹਿਲਾਂ pratap bajwa ਦੀ ਗੱਲ ਸੁਣਾਵਾਂਗੇ ਤੁਹਾਨੂੰ, pratap bajwa ਨੇ ਕੀ ਕੁਝ ਬੋਲਿਆ ਸੀਐਮ ਮਾਨ ਨੂੰ, ਫਿਰ ਸੀਐਮ ਮਾਨ ਦੇ ਹੱਕ ਦੇ ਵਿੱਚ ਸੁਨੀਲ ਜਾਖੜ ਨੇ ਕੀ ਬੋਲਿਆ ਉਹ ਵੀ ਸੁਣਾਵਾਂਗੇ।
ਜਿਹੜਾ ਮੈਂ ਇਸ਼ੂ ਚੁੱਕਿਆ, ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ। ਅੱਜ ਹਰ ਪੰਜਾਬੀ ਚਿੰਤਤ। ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ, ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ, ਬਾਕੀ ਇੱਥੇ ਬਲਾਸਟ ਹੋ ਰਹੇ ਨੇ, ਦੁਕਾਨਦਾਰਾਂ ਦਾ, ਕਾਰੋਬਾਰੀਆਂ ਦਾ ਹਾਲ ਕੋਈ ਨਹੀਂ, ਫਿਰੌਤੀਆਂ ਦੀਆਂ ਚਿੱਠੀਆਂ, ਫਿਰੌਤੀਆਂ ਦੇ ਫੋਨ। ਤੇ ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ ਚੰਨੀ ਜੀ, ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ the opposition, ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ F I R the copy ਹੈ ਉਹ ਜੱਜ ਦੇ ਜ਼ਰੀਏ ਚਾਰ ਵਜੇ ਪਰਚਾ ਕਰਦੇ ਨੇ, ਅਗਲੇ ਦਿਨ ਤਿੰਨ ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਥਾਣੇ ਤੋਂ ਲਿਆਣੀ ਪੈਂਦੀ। ਇਸ ਕਿਸਮ ਦੀ ਜਸਟਿਸ। ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ ਅੱਠ, ਸਾਢੇ ਅੱਠ ਵਜੇ, ਨੌ ਵਜੇ ਸੰਮਨ ਚੇਪ ਕੇ ਚਲੇ ਜਾਂਦੇ। ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫੋਲੋ ਕਰਨੇ ਆ, ਵੈਸਟਮਿੰਸਟਰ ਪਾਰਲੀਮੈਂਟਰੀ ਸਿਸਟਮ, ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ ਐਲਓਪੀ ਹੈ, ਉਹਨੇ ਕਿਤੇ ਭੱਜ ਕੇ ਚਲੇ ਜਾਣਾ? ਰਾਤ ਦੇ ਅੱਠ ਨੌ ਵਜੇ ਤੁਸੀਂ ਆਉਂਦੇ ਹੋ, ਸੰਮਨ ਚੇਪ ਕੇ ਜਾਂਦੇ ਹੋ। ਮੈਂ ਪੁੱਛਣਾ ਚਾਹੁੰਦਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ, ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ, ਮਾਨ ਸਾਹਿਬ, ਇਹ ਕੇ ਆਈ ਜੀ ਡਰੱਗਸ ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨੇ ਕੱਢਿਆ, ਕਦੀ ਉਹਦੇ ਘਰ ਵੀ ਕੋਈ ਸੰਮਨ ਜਾਰੀ ਕੋਈ ਲਾਇਆ ਜੇ ਇਸ ਕਿਸਮ ਦਾ ਜੀ? ਲਾਰੈਂਸ ਬਿਸ਼ਨੋਈ ਨਾਲ ਇੰਟਰਵਿਊ ਪ੍ਰਤਾਪ ਸਿੰਘ ਬਾਜਵੇ ਨੇ ਨਹੀਂ ਕਰਾਈ, ਇਹ ਭਗਵੰਤ ਮਾਨ ਜੀ ਤੁਸੀਂ ਕਰਾਈ। ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਪੁਲਿਸ ਨੇ ਮੋਹਾਲੀ ਦੀ ਕਚਹਿਰੀ ਚੋਂ ਸਪੈਸ਼ਲੀ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਤੁਸੀਂ ਖਰੜ ਸੀਆਈਏ ਜਾਂਦੇ ਹੋ। ਐਂਟੀ ਗੈਂਗਸਟਰ ਟਾਸਕ ਫੋਰਸ ਦਾ ਇੱਕ ਐਸਪੀ ਤੇ ਡੀਐਸਪੀ ਉਥੋਂ ਦੀ ਆਪਣਾ ਫੋਨ ਦੇ ਕੇ ਇੰਟਰਵਿਊ ਕਰਵਾਉਂਦਾ। ਇੱਕ ਘੰਟੇ ਦੀ ਇੰਟਰਵਿਊ ਦੋ ਵਾਰ ਹੋਈ ਹੈ। ਤੁਹਾਡਾ ਡੀਜੀਪੀ ਵੀ ਮੁੱਕਰਦਾ, ਤੁਸੀਂ ਵੀ ਮੁੱਕਰਦੇ ਹੋ ਕਿ ਪੰਜਾਬ ਵਿੱਚ ਨਹੀਂ, ਕਿਸੇ ਬਾਹਰਲੀ ਜੇਲ੍ਹ 'ਚ ਇੰਟਰਵਿਊ ਹੋਈ ਹੋਣੀ। ਸੋ ਇਸ ਗੱਲ ਕਾਰਨ ਅਸੀਂ ਚੱਲੇ ਹਾਂ ਜਿੱਥੇ ਤੂੰ ਸਾਨੂੰ ਕਰਨਾ ਚਾਹੁੰਦਾ। ਜੋ ਤੇਰੇ ਮਨ 'ਚ ਹੈ ਆਪਣਾ ਮਨ ਰਾਜੀ ਕਰ ਲਈ, ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਖੌਫ ਹੈ, ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹਿ ਦੂੰਗਾ, ਜੇ ਜਿਉਂਦੇ ਰਹਿ ਗਏ ਭਗਵੰਤ ਮਾਨ, ਆਪਣੀ ਤਿਆਰੀ ਪੱਕੀ ਰੱਖ। ਮੈਂ ਤੁਹਾਨੂੰ ਇੰਨਾ ਦੱਸਿਆ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ, ਜੇ ਜਿਉਂਦੇ ਰਹਿ ਗਏ,
pratap singh bajwa ਜਿੰਦਾਬਾਦ, ਸਰਦਾਰ pratap singh bajwa ਜਿੰਦਾਬਾਦ।
ਇੱਕ ਮਿੰਟ ਯਾਰ, ਜੇ ਜਿਉਂਦੇ ਰਹਿ ਗਏ ਤੇ ਆਪਣੀ ਤਿਆਰੀ ਜ਼ਰੂਰ ਕਰ। ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ, ਵਿਸ਼ੇਸ਼ ਤੌਰ ਆਪਣੀ ਨੈਸ਼ਨਲ ਲੀਡਰਸ਼ਿਪ ਦਾ, ਆਪਣੇ ਸਾਰੇ ਪੰਜਾਬ ਦੇ ਪਰਿਵਾਰ ਦਾ, ਵਰਕਰ ਸਮੇਤ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਸ ਪੰਜਾਬ ਦੀ ਲੜਾਈ ਦੇ ਵਿੱਚ ਕਾਂਗਰਸ ਦਾ ਤੇ ਦਾਸ ਦਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ।
ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ। ਤਾਂ ਚੀਫ ਮਿਨਿਸਟਰ ਦਾ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਿਟੀ, ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ। ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ 'ਚ ਨਿਤਰੇ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਐ। ਉਹਨਾਂ ਨੂੰ ਪਤਾ ਹੈ ਬਾਜਵਾ ਸਾਹਿਬ, ਉਹ ਤਾਂ ਖੁਦ ਕਹਿੰਦੇ ਸੀ ਵੀ ਇਹ ਤਾਂ ਸ਼ਗੂਫੇ ਛੱਡਣ ਵਾਲੇ ਲੀਡਰ ਹੈ। ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਐਵੇਂ ਇੱਕ ਗੋਡੇ ਤੇ ਘੜ ਕੇ ਇਹਨਾਂ ਨੇ ਤੋਰਤੀ। ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਭ ਤਿੰਨ ਦਿਨਾਂ ਤੋਂ ਆਹੀ ਲੱਲਾ ਲਾ ਹੋਈ ਖੜੀ ਹੈ ਪੰਜਾਬ 'ਚ, ਪਚਵੰਜਾ ਬੰਮ ਆ ਗਏ ਜੀ, ਕੋਈ ਗੁੰਮ ਗਏ ਜੀ, ਕੁਝ ਚੱਲ ਗਏ ਜੀ। ਉਹ ਕਿਉਂ ਰਿਹਾ? ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਖਸੀਅਤ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਤੇ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ, ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ। ਉਹਨਾਂ ਦਾ ਐਟੀਟਿਊਡ ਤਾਂ ਹੈ, ਬਦਨਾਮ ਹੁਏ ਤਾਂ ਕਿਆ ਹੁਏ, ਨਾਮ ਤਾਂ ਹੋ ਗਿਆ। ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ, ਬਾਜਵਾ ਸਾਹਿਬ ਨੇ ਬਿਆਨ ਦੇ ਦਿਏ ਜੀ, ਬਾਜਵਾ ਸਾਹਿਬ ਕੋ ਪੁਲਿਸ ਆ ਗਈ ਜੀ, ਬਾਜਵਾ ਸਾਹਿਬ ਕੋ ਸਮਨ ਹੋ ਗਿਆ ਜੀ, ਬਾਜਵਾ ਸਾਹਿਬ ਕੋ ਵਕੀਲ ਆ ਗਿਆ ਜੀ। ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਜ ਸਿਸੋਦੀਆ ਜੀ ਹੈ, ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ, ਭਗਵੰਤ ਮਾਨ ਜੀ ਹੈ, ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ। ਆਪਣੀ ਪੁਰਾਣੀ ਕਲਾ ਨਕਲਾਂ ਉਤਾਰੀ ਜਾ ਰਹੀ। ਇੱਕ ਮੁੱਖ ਮੰਤਰੀ ਲੀਡਰ ਆਫ ਆਪੋਜੀਸ਼ਨ ਦੀ ਨਕਲ ਉਤਾਰਦਾ ਹੋਵੇ ਚੰਗਾ ਨਹੀਂ ਲੱਗਦਾ, ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ, ਉਹਨਾਂ ਨੇ ਉਹ ਕਰ ਲਿਆ। ਤੇ ਜਿੱਥੇ ਤਾਈਂ ਕਾਂਗਰਸੀ ਸੜਕਾਂ ਤੇ ਜਿਹੜੇ ਅੱਜ ਉਤਰੇ ਹੈ, ਉਹਨਾਂ ਸਾਰਿਆਂ ਨੂੰ ਤਾਂ ਹੈ ਵੀ ਆਜ ਆਇਆ ਊਂਟ ਪਹਾੜ ਤਲੇ, ਮਸਾਂ ਬਾਜਵਾ ਸਾਹਿਬ ਹੋਰੀਂ ਸੂਤ ਆਏ ਹੈ, ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੋਈ ਛੱਡਿਆ ਨਹੀਂ, ਸਾਰਿਆਂ ਨਾਲ ਛੱਤੀ ਦਾ ਅੰਕੜਾ ਹੈ, ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ। ਉਹ ਆਪਣੀਆਂ ਖੁੰਦਕਾਂ ਕੱਢ ਰਹੇ ਵੀ ਬਾਜਵਾ ਸਾਹਿਬ ਨੂੰ ਨਿਬੇੜ ਦਈਏ, ਐਤਕੀ ਕਾਬੂ ਆਇਆ, ਇੱਕ ਕੈਂਡੀਡੇਟ ਦਾ ਘੱਟ ਕਰੀਏ ਚੀਫ ਮਿਨਿਸਟਰੀ ਦਾ। ਬਾਜਵਾ ਸਾਹਿਬ ਨਿਬੜ ਗਏ ਕਿ ਨਿਬੜਨਗੇ ਕਿ ਨਹੀਂ ਨਿਬੜਨਗੇ, ਆਹ ਤਾਂ ਗੱਲ ਹੋਰ ਦੀ ਗੱਲ ਹੈ। ਪੰਜਾਬ ਨੂੰ ਨਿਬੇੜਨ ਕਿਉਂ ਲੱਗੇ ਹੋ ਸਾਹਿਬ? ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾੜਾ ਕੀਤਾ? ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦੇ ਦਿੱਤਾ, ਇੱਕ ਨੂੰ ਸਰਕਾਰ ਸੰਭਲਾਤੀ, ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਲਾਤੀ ਆਪੋਜੀਸ਼ਨ ਦੀ। ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ, ਉੱਤੋਂ ਜਿਹੜੇ ਮੈਸੇਂਜਰ ਬਣੇ ਹੈ ਉਹ ਵੀ ਨਕਲੀ। ਨਾ ਸੁਨੇਹਾ ਸੀਗਾ, ਨਾ ਹੀ ਕੋਈ ਇਹਨਾਂ ਨੇ ਕਾਰਵਾਈ, ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ, ਸਭ ਆਪਣੇ ਆਪਣੇ ਖੇਡ ਖੇਡ ਰਹੇ ਹੈ। ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤੇ ਇੱਥੇ ਜਲੂਸ ਕੱਢਦੇ ਫਿਰਦੇ ਆ।